ਅਸੀਂ ਬਹੁਤ ਵਾਰੀ ਪ੍ਰੋਗਰਾਮ 'ਚ ਗੱਲ ਕੀਤੀ ਕਿ ਇੰਟਰਨੈਸ਼ਨਲ Students ਘਟ ਗਏ ਨੇ। ਇੰਟਰਨੈਸ਼ਨਲ Students ਘਟਣ ਦੇ ਨਾਲ ਦੇਸ਼ ਦੀ ਜਿਹੜੀ ਹੈ ਇਕਨੋਮੀ ਹੈ, ਉਹਦੇ ਵਿੱਚ ਵੀ ਮਾਇਆ ਨਹੀਂ ਆ ਰਹੀ, ਰਾਈਟ? ਤੇ ਜਿਹੜੇ ਟੀਚਰਸ ਨੇ, ਉਹਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ। ਬਹੁਤ ਸਾਰੇ ਕਾਲਜਿਸ ਜਿਹੜੇ ਨੇ, ਉਹ ਬੰਦ ਹੋ ਗਏ ਨੇ। ਕੈਪ ਭਾਵੇਂ ਥੋੜੀ ਲਾਈ ਸੀ, ਪਰ ਬਹੁਤ ਸਾਰੇ Students ਇੱਧਰ ਆਉਣ ਦਾ ਹੁਣ ਨਾਂ ਨਹੀਂ ਲੈ ਰਹੇ। ਜਿਹੜੇ ਆ ਗਏ ਨੇ, ਉਹਨਾਂ ਨੂੰ ਡੇਢ ਡੇਢ ਸਾਲ ਤੋਂ ਕੰਮ ਨਹੀਂ ਮਿਲ ਰਿਹਾ ਔਰ ਬਹੁਤ ਸਾਰੇ ਵਾਪਸ ਜਾ ਰਹੇ ਨੇ। ਔਰ ਇੱਕ ਖਬਰ ਆਈ ਹੈ ਕਿ ਹੁਣ ਤੱਕ ਦੀ Ontario ਦੇ ਵਿੱਚ ਸਭ ਤੋਂ ਵੱਡੀ ਲੇ ਆਫ ਹੋਈ ਹੈ, ਸਭ ਤੋਂ ਜ਼ਿਆਦਾ ਨੌਕਰੀਆਂ Ontario ਦੇ ਵਿੱਚ ਗਈਆਂ ਨੇ Students ਦੇ ਘਟਣ ਨਾਲ। ਉਹ ਕੀ ਤਫਸੀਲ ਹੈ ਜੀ?
ਦੇਖੋ, ਗਈਆਂ ਸਾਰੇ ਪਾਸੇ ਨੇ ਨੌਕਰੀਆਂ, ਪਰ Ontario ਵਿੱਚ ਜ਼ਿਆਦਾ ਗਈਆਂ ਨੇ। ਬਾਕੀਆਂ ਦੇ ਅੰਕੜੇ ਅਜੇ ਤੱਕ ਆਏ ਨਹੀਂ, ਪਰ Ontario ਦੇ ਆ ਗਏ ਨੇ। ਉਹ ਅੰਕੜੇ ਕੀ ਕਹਿੰਦੇ ਨੇ ਤੇ ਕੀ ਕਹਾਣੀ ਬਣ ਰਹੀ, ਉਹਦੇ ਬਾਰੇ ਗੱਲਬਾਤ ਅਸੀਂ ਕਰਦੇ ਹਾਂ ਜੀ। Ontario ਦੇ ਕਾਲਜਸ ਵਿੱਚ ਇੰਟਰਨੈਸ਼ਨਲ ਸਟੂਡੈਂਟ ਘਟਣ ਦੇ ਨਾਲ ਦਸ ਹਜ਼ਾਰ ਤੋਂ ਵੱਧ ਨੌਕਰੀਆਂ ਗਈਆਂ ਨੇ। ਛੇ ਸੌ ਤੋਂ ਵੱਧ ਪ੍ਰੋਗਰਾਮ ਜਾਂ ਜਿਹੜੇ ਕੁਝ ਕੋਰਸਸ ਹੁੰਦੇ ਨੇ, ਉਹ ਕੈਂਸਲ ਹੋ ਗਏ ਨੇ ਜਾਂ ਸਸਪੈਂਡ ਕਰ ਦਿੱਤੇ ਗਏ ਨੇ। ਸਸਪੈਂਡ ਹੋਣ ਦਾ ਮਤਲਬ ਵੀ ਇਹਨਾਂ ਹਾਲਾਤਾਂ ਦੇ ਵਿੱਚ ਇਹੀ ਹੈ ਕਿ ਨਹੀਂ ਹੋਰ ਸਟੂਡੈਂਟ ਆਉਣਗੇ ਤੇ ਉਹ ਨਹੀਂ ਚੱਲਣਗੇ। ਹੁਣ ਇਹ ਕੌਣ ਜਿਹੜੀਆਂ ਨੌਕਰੀਆਂ ਲੇ ਆਫ ਕਰ ਰਿਹਾ? ਇਹ ਉਹ ਕਾਲਜਸ ਕਰ ਰਹੇ ਨੇ ਜਿਨ੍ਹਾਂ ਨੇ ਮਿਲੀਅਨਸ ਡਾਲਰ ਜਿਹੜੇ ਸੀ ਇੰਟਰਨੈਸ਼ਨਲ ਸਟੂਡੈਂਟ ਤੋਂ ਬਟੋਰੇ ਨੇ ਪਿਛਲੇ ਸਾਲਾਂ ਦੇ ਵਿੱਚ। ਦਸ ਹਜ਼ਾਰ ਤੋਂ ਵੱਧ college faculty, staff member, support staff, ਉਹਨਾਂ ਦੀ ਛਾਂਟੀ ਕਰ ਦਿੱਤੀ ਗਈ ਹੈ ਔਰ ਇੱਕ ਸਾਲ ਦੇ ਵਿੱਚ ਵਿੱਚ। ਇਹ ਅੰਕੜੇ ਪਹਿਲੀ ਵਾਰੀ ਪਬਲਿਕ ਦੇ ਸਾਹਮਣੇ ਆਏ ਨੇ ਤੇ ਇਹ ਆਮ ਜਿਹੜੇ ਕਿਸੇ ਕਿਸੇ ਨੂੰ ਅੰਕੜੇ ਐਵੇਂ ਨਹੀਂ ਮਿਲ ਗਏ। ਜਿਹੜੀਆਂ ਯੂਨੀਅਨਸ ਹੈਗੀਆਂ ਨੇ ਇਹਨਾਂ EMPLOYEES ਨੂੰ ਰਿਪਰੈਜ਼ੈਂਟ ਕਰਨ ਵਾਲੀਆਂ, ਉਹਨਾਂ ਨੇ ਦਿਨ ਰਾਤ ਲੜਾਈ ਕਰਕੇ ਇਹਨਾਂ ਅੰਕੜਿਆਂ ਤੱਕ ਪਹੁੰਚ ਹਾਸਲ ਕੀਤੀ ਹੈ ਤੇ ਇਹਨਾਂ ਨੂੰ ਪਬਲਿਕ ਕੀਤਾ। ਤੁਸੀਂ ਅੰਦਾਜ਼ਾ ਇਸ ਗੱਲ ਦਾ ਲਾ ਲਓ ਕਿ ਹਡਸਨਸ ਬੇ ਸਟੋਰ ਜਿਹੜੇ ਬੰਦ ਹੋਏ ਨੇ ਕੈਨੇਡਾ ਵਿੱਚ, ਕੈਨੇਡਾ ਦੀ ਸਭ ਤੋਂ ਪੁਰਾਣੀ ਕੰਪਨੀ, ਸਭ ਤੋਂ ਪੁਰਾਣੀ ਕੰਪਨੀਆਂ ਵਿੱਚੋਂ ਇੱਕ ਕਹਿ ਲਓ, ਪਰ ਇੰਨੇ ਵੱਡੇ ਵੱਡੇ ਉਹਨਾਂ ਦੇ ਸਟੋਰ, ਇੰਨੇ ਜ਼ਿਆਦਾ EMPLOYEES, ਉਹਨਾਂ ਨੇ ਅੱਠ ਹਜ਼ਾਰ EMPLOYEE ਦੀ ਲੇ ਆਫ ਕੀਤੀ ਤੇ ਉਹ ਕਿੰਨੀਆਂ ਖਬਰਾਂ ਉਹਨਾਂ ਦੀਆਂ ਰਹੀਆਂ, ਕਿੰਨੀ ਚਰਚਾ ਰਹੀ ਹੈ। ਤੇ ਇਸ ਵਿੱਚ ਇਹ ਪੂਰੇ ਕੈਨੇਡਾ ਦੇ ਵਿੱਚੋਂ ਨੇ ਉਹ ਜਿਹੜੇ ਅੰਕੜੇ ਨੇ ਹਡਸਨ ਬੇ ਦੇ, ਪਰ ਜਿਹੜੇ Ontario ਦੇ ਦਸ ਹਜ਼ਾਰ ਤੋਂ ਵੱਧ ਨੇ, ਇਕੱਲੇ ਜਿਹੜੇ Ontario ਦੇ ਨੇ, ਪੂਰੇ ਕੈਨੇਡਾ ਵਿੱਚ ਕਿੰਨੇ ਹੋਣਗੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਵੱਡਾ ਹਿੱਸਾ ਜ਼ਾਹਿਰਾ ਤੌਰ ਤੇ Ontario ਵਿੱਚ ਹੀ ਹੋਵੇਗਾ। Ontario ਦੇ ਵਿੱਚ ਜਿਹੜੇ ਪ੍ਰੋਗਰਾਮ ਕੱਟ ਤੇ ਪੋਸਟ ਸੈਕੰਡਰੀ ਲੇ ਆਫ ਹੋਏ ਨੇ, ਉਹਨਾਂ ਦੀ ਮੋਟੀ-ਮੋਟੀ ਜਾਣਕਾਰੀ ਜਿਹੜੀ ਹੈ ਉਹ ਸਾਡੇ ਤੱਕ ਪਹੁੰਚੀ ਹੈ ਜੀ। ਚੌਵੀ ਪਬਲਿਕ ਕਾਲਜਸ ਨੇ ਜਿਨ੍ਹਾਂ ਦੇ ਰੂਰਲ ਅਰਬਨ ਕਮਿਊਨਿਟੀਜ਼ ਦੇ ਵਿੱਚ ਇਸ ਤਰ੍ਹਾਂ ਦੇ ਕੈਂਪਸ ਸੀਗੇ। ਉਹਨਾਂ ਵਿੱਚੋਂ ਕਈ ਕੈਂਪਸ ਬੰਦ ਹੋ ਗਏ ਨੇ। ਕਈਆਂ ਦੇ ਤਿੰਨ ਤਿੰਨ ਕੈਂਪਸ ਸੀ, ਉਹਨਾਂ ਵਿੱਚੋਂ ਇੱਕ ਰਹਿ ਗਿਆ। ਕਈਆਂ ਦੇ ਦੋ ਸੀ, ਉਹਨਾਂ ਵਿੱਚੋਂ ਇੱਕ ਰਹਿ ਗਿਆ। ਕੰਸੋਲੀਡੇਸ਼ਨ ਕਰ ਦਿੱਤੀ ਗਈ ਹੈ। ਸੈਂਟੈਨੀਅਲ ਕਾਲਜ, ਜਿਹੜਾ ਪ੍ਰੋਵਿੰਸ ਦਾ ਸਭ ਤੋਂ ਵੱਡਾ ਕਾਲਜਸ ਦੇ ਵਿੱਚੋਂ ਇੱਕ ਹੈ, ਉਹਨਾਂ ਦੇ ਇੱਕ ਸੌ ਸੋਲਾਂ ਪ੍ਰੋਗਰਾਮ ਜਿਹੜੇ ਨੇ ਉਹ ਕੈਂਸਲ ਜਾਂ ਰੱਦ ਕਰ ਦਿੱਤੇ ਗਏ ਨੇ।
ਔਰ ਇਹ ਵੀ ਦੱਸਦੀ ਹੈ ਕਿ Ontario ਦੇ ਕਾਲਜਾਂ ਦੇ ਵਿੱਚ ਸੱਠ ਹਜ਼ਾਰ ਤੋਂ ਵੱਧ ਫੈਕਲਟੀ ਤੇ ਸਟਾਫ ਮੈਂਬਰ ਜਿਹੜੇ ਅੱਜ ਤੱਕ EMPLOYED ਸੀ ਇਸ ਲੇ ਆਫ ਤੋਂ ਪਹਿਲਾਂ। ਇਹਦਾ ਮਤਲਬ ਇਹ ਹੋ ਗਿਆ ਕਿ ਦਸ ਹਜ਼ਾਰ ਤੋਂ ਵੱਧ ਦੀ ਛਾਂਟੀ ਹੋ ਗਈ ਹੈ ਤੇ ਇਹਦਾ ਮਤਲਬ ਹੈ ਕਿ ਛੇਵੇਂ ਹਿੱਸੇ ਤੋਂ ਵੱਧ ਜਿਹੜੀ ਆ ਛਾਂਟੀ ਹੋ ਗਈ ਹੈ। ਜੇ ਅਸੀਂ ਕਾਲਜਾਂ ਦੀ ਗੱਲ ਕਰੀਏ ਤਾਂ ਜਿਨ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ, ਐਲਗੋਂਕਨ ਕਾਲਜ ਦੇ ਸੈਂਤੀ ਪ੍ਰੋਗਰਾਮ। ਹੁਣ ਇਹ ਜਿਹੜੇ ਕਾਲਜਾਂ ਦੇ ਨਾਮ ਅਸੀਂ ਲੈ ਰਹੇ ਹਾਂ, ਜ਼ਾਹਿਰਾ ਤੌਰ ਤੇ Punjab ਦੇ ਵਿੱਚ ਵੀ ਨਾਮ ਇਹ ਜਾਣੇ ਪਛਾਣੇ ਨੇ, ਖਾਸ ਤੌਰ ਤੇ ਇਮੀਗ੍ਰੇਸ਼ਨ ਕੰਸਲਟੈਂਟ ਨੇ ਜਿਹੜੇ, ਤੇ ਜਿਹੜੇ ਮਾਪੇ ਜਾਂ ਬੱਚੇ ਆਪਣੇ ਜਿਹੜੇ ਫੈਮਿਲੀ ਮੈਂਬਰਸ ਨੂੰ ਉੱਥੇ ਲੈ ਕੇ ਜਾਂਦੇ ਸੀ, ਉਹਨਾਂ ਨੇ ਨਾਮ ਜ਼ਰੂਰ ਸੁਣੇ ਹੋਣਗੇ। ਐਲਗੋਂਕਨ ਕਾਲਜ ਦੇ ਸੈਂਤੀ ਪ੍ਰੋਗਰਾਮ, ਸੈਂਟੇਨੀਅਲ ਦੇ ਇੱਕ ਸੌ ਸੋਲਾਂ ਪ੍ਰੋਗਰਾਮ ਜਿਵੇਂ ਮੈਂ ਪਹਿਲਾਂ ਦੱਸਿਆ, ਕਨਸਟੋਗਾ ਕਾਲਜ ਦੇ ਤਿਰਾਸੀ ਪ੍ਰੋਗਰਾਮ, ਫੈਨਸ਼ੇਪ ਕਾਲਜ ਦੇ ਚੁਤਾਲੀ ਪ੍ਰੋਗਰਾਮ, ਫਲੈਮਿੰਗ ਦੇ ਉਨਤਾਲੀ, ਜੋਰਜੀਅਨ ਦੇ ਸਤਾਈ, ਹੰਬਰ ਦੇ ਸਤਾਰਾਂ, ਲੈਂਪਟਨ ਦੇ ਅਠਾਰਾਂ, ਲਾਇਲਿਸਟ ਦੇ ਤੀਹ, ਮੋਹੈਕ ਦੇ ਬਾਈ, ਸ਼ੈਰੀਡਨ ਦੇ ਇਕਤਾਲੀ, ਸੇਂਟ ਲਾਰੈਂਸ ਦੇ ਚਾਲੀ ਤੇ ਇਸ ਤੋਂ ਇਲਾਵਾ ਪੰਦਰਾਂ ਪੰਦਰਾਂ ਵੀਹ ਵੀਹ ਪ੍ਰੋਗਰਾਮਾਂ ਵਾਲੀ ਲੰਬੀ ਚੌੜੀ ਗਿਣਤੀ ਹੈ। ਜਿਹੜੀ ਇੱਕ ਯੂਨੀਅਨ ਹੈ ਓਪੇਸੂ, O P E S E U, O P S E U, ਉਹਨਾਂ ਦਾ ਜਿਹੜਾ ਹੈ ਜੀ ਯੂਨੀਅਨ ਜਿਹੜੀ ਹੈ ਇਹ EMPLOYEES ਨੂੰ ਰਿਪਰੈਜ਼ੈਂਟ ਕਰਦੀ ਹੈ। ਉਹਨਾਂ ਨੇ ਦੋਸ਼ ਲਾਇਆ ਕਿ ਇਹਨਾਂ ਕਾਲਜਸ ਨੇ ਮਿਲੀਅਨਸ ਡਾਲਰ ਬਟੋਰੇ ਤੇ ਹੁਣ ਲੋਕਾਂ ਨੂੰ ਨੌਕਰੀਆਂ ਤੋਂ ਲਾਂਭੇ ਕਰ ਦਿੱਤਾ ਗਿਆ ਅਚਾਨਕ, ਜਦ ਕਿ ਇਹਨਾਂ ਨੇ ਜੋ ਹੁਣ ਤੱਕ ਪ੍ਰੋਫਿਟ ਖੱਟਿਆ ਉਹਦਾ ਹਿਸਾਬ ਕਿਤਾਬ ਦਿੱਤਾ ਜਾਵੇ। ਦੂਸਰੀ ਗੱਲ, ਉਹਨਾਂ ਵੱਲੋਂ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ। ਇੱਕ ਅਜਿਹੇ ਕੈਂਪਸ ਵਿੱਚ ਬੁੱਧਵਾਰ ਨੂੰ ਮੀਟਿੰਗ ਰੱਖੀ ਗਈ ਜਿੱਥੇ ਜਿਹੜਾ ਕਿ ਕੈਂਪਸ ਬੰਦ ਹੋਣ ਜਾ ਰਿਹਾ, ਤੇ ਚੌਦਾਂ ਮਹੀਨਿਆਂ ਦੇ ਵਿੱਚ ਜੋ ਜੋ ਉਥਲ ਉਥਲ ਪੁਥਲ ਹੋਈ ਹੈ ਉਹਦਾ ਇਲਜ਼ਾਮ ਇਕੱਲੇ ਕਾਲਜ ਮੈਨੇਜਮੈਂਟ ਤੇ ਨਹੀਂ, ਸਰਕਾਰਾਂ ਤੇ ਵੀ ਲੱਗਾ। Ontario ਸਰਕਾਰ ਤੇ ਇਲਜ਼ਾਮ ਹੈ ਯੂਨੀਅਨ ਦਾ ਕਿ ਉਹਨਾਂ ਨੇ ਜਿਹੜੇ ਫੰਡ ਉਹਨਾਂ ਨੂੰ ਦੇਣੇ ਚਾਹੀਦੇ ਨੇ ਨੌਕਰੀਆਂ ਬਚਾਉਣ ਨੂੰ ਤੇ public assisted post secondary sector ਦੇ ਵਿੱਚ ਜੋ ਫੰਡ ਉਹਨਾਂ ਨੇ ਦੇਣੇ ਸੀ ਉਹਨਾਂ ਨੇ ਦਿੱਤੇ ਨਹੀਂ। ਹਾਲਾਂਕਿ ਸਰਕਾਰ ਨੇ ਯੂਨੀਅਨ ਦੇ ਕਲੇਮ ਦੀ ਨਿਖੇਧੀ ਕੀਤੀ ਹੈ। ਸਰਕਾਰ Ontario ਦੀ ਕਹਿੰਦੀ ਹੈ ਕਿ ਪੰਜ ਬਿਲੀਅਨ ਦੀ ਫੰਡਿੰਗ ਜਿਹੜੀ ਅਸੀਂ ਦਿੰਦੇ ਹਾਂ, ਉਸ ਤੋਂ ਇਲਾਵਾ ਦੋ ਬਿਲੀਅਨ ਦੀ ਹੋਰ ਫੰਡਿੰਗ ਅਸੀਂ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਦਿੱਤੀ ਹੈ ਤੇ ਅਸੀਂ ਜੋ ਕੁਝ ਕਰ ਸਕਦੇ ਸੀ ਅਸੀਂ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਫੈਡਰਲ ਗਵਰਨਮੈਂਟ ਵੱਲੋਂ ਜੋ ਕਟੌਤੀ ਕੀਤੀ ਗਈ ਹੈ ਨੌਕਰੀਆਂ ਦੇ ਵਿੱਚ, ਤੇ ਇਹ ਇਕੱਲੇ ਫੈਡਰਲ ਗਵਰਨਮੈਂਟ ਦੀ ਆਵਾਜ਼ ਨਹੀਂ ਸੀ, ਇਹ ਲੋਕਾਂ ਦੀ ਆਵਾਜ਼ ਵੀ ਸੀ ਤੇ ਨਾਲ ਦੀ ਨਾਲ ਜਿਹੜੇ ਪ੍ਰੋਵਿੰਸ਼ੀਅਲ ਗਵਰਨਮੈਂਟ ਸੀ ਉਹਨਾਂ ਵੱਲੋਂ ਵੀ ਹੱਥ ਖੜ੍ਹੇ ਕਰ ਦਿੱਤੇ ਗਏ ਸੀ ਕਿ ਰੱਬ ਦਾ ਵਾਸਤਾ ਸਟੂਡੈਂਟ ਪ੍ਰੋਗਰਾਮ ਹਾਲ ਦੀ ਘੜੀ ਇਹ ਇਹਦੇ ਤੇ ਰੋਕ ਲਾਓ। ਸੋ ਇਹਦਾ ਮਤਲਬ ਇਹ ਹੈ ਕਿ ਚਾਲੀ, ਪੰਜਾਹ ਜਾਂ ਸੱਠ ਪਰਸੈਂਟ ਦੀ ਕਟੌਤੀ ਨਾਲ ਆਹ ਹਾਲ ਹੋ ਗਿਆ ਤੇ ਗਾਂਹ ਜਿਹੜੇ ਅਜੇ ਸਟੂਡੈਂਟ ਐਨਰੋਲਡ ਹੈਗੇ ਨੇ, ਇਹ ਖਾਸ ਗੱਲ ਹੈ ਕਿ ਸਟੂਡੈਂਟ ਅਜੇ ਜਿਹੜੇ ਨੇ ਆ ਚੁੱਕੇ ਨੇ ਇੰਟਰਨੈਸ਼ਨਲ ਸਟੂਡੈਂਟ, ਉਹ ਅਜੇ ਕਈ ਕੋਰਸਿਸ ਦੇ ਵਿੱਚ ਦਾਖਲਾ ਉਹਨਾਂ ਨੇ ਲਿਆ ਹੋਇਆ ਤੇ ਚੱਲ ਰਹੇ ਨੇ। ਅਗਲੇ ਇੱਕ ਸਾਲ ਦੇ ਵਿੱਚ ਕੀ ਹੋਵੇਗਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇਹ ਬਹੁਤ ਵੱਡਾ ਨੌਕਰੀਆਂ ਦਾ ਖਾਮਿਆਜ਼ਾ ਕੈਨੇਡੀਅਨਾਂ ਨੂੰ ਇੰਟਰਨੈਸ਼ਨਲ ਸਟੂਡੈਂਟ ਘਟਾ ਕੇ ਭੁਗਤਣਾ ਪੈ ਰਿਹਾ।